ਪੰਜਾਬੀ ਅਦਾਕਾਰ Kuljinder sidhu ਇਸ ਸਮੇਂ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਜੀ ਹਾਂ, ਗੱਡੀ ਦੀ ਪਾਰਕਿੰਗ ਨੂੰ ਲੈ ਕੇ ਉਹਨਾਂ ਦਾ ਆਪਣੇ ਗੁਆਂਢੀ ਨਾਲ ਰੌਲਾ ਪੈ ਜਾਂਦਾ ਹੈ। ਵਿਵਾਦ ਇੰਨਾ ਵੱਧ ਜਾਂਦਾ ਹੈ ਕਿ ਅਦਾਕਾਰ ਦੇ ਵੱਲੋਂ ਇਸ ਸ਼ਖਸ ਦੀ ਗੱਡੀ ਦੀ ਭੰਨਤੋੜ ਕੀਤੀ ਗਈ ਹੈ। ਸੀਸੀਟੀਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਅਦਾਕਾਰ ਗੱਡੀ ਦੀ ਭੰਨਤੋੜ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਪੂਰੇ ਵਿਵਾਦ ਤੋਂ ਬਾਅਦ ਅਦਾਕਾਰ ਦਾ ਸਪਸ਼ਟੀਕਰਨ ਵੀ ਸਾਹਮਣੇ ਆਇਆ, ਜਿੱਥੇ ਉਹ ਦੱਸ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਵਿਵਾਦ ਸ਼ੁਰੂ ਹੁੰਦਾ ਹੈ। ਦੋ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪਹਿਲੀ ਸੀਸੀਟੀਵੀ ਦੀ ਗੱਲ ਕਰੀਏ ਤਾਂ ਇਸ ਪਾਰਕਿੰਗ ਦੀ ਇਹ ਸੀਸੀਟੀਵੀ ਦੱਸੀ ਜਾ ਰਹੀ ਹੈ, ਜਿੱਥੇ ਅਦਾਕਾਰ ਦੀ ਗੱਡੀਆਂ ਪਾਰਕ ਕੀਤੀਆਂ ਹੋਈਆਂ ਸਨ ਤੇ ਇਸੇ ਦਰਮਿਆਨ ਚਿੱਟੇ ਰੰਗ ਦੀ ਗੱਡੀ ਨੂੰ ਇੱਕ ਸ਼ਖਸ ਉਹਨਾਂ ਦੀ ਗੱਡੀਆਂ ਦੇ ਪਿੱਛੇ ਪਾਰਕ ਕਰਕੇ ਚਲਾ ਜਾਂਦਾ ਅਤੇ ਦੂਸਰੇ ਸੀਸੀਟੀਵੀ ਉਹ ਹੈ ਜਿਸ ਦੇ ਵਿੱਚ ਇੱਕ ਸ਼ਖਸ ਗੱਡੀ ਦੇ ਵਿੱਚ ਬੈਠਾ ਹੋਇਆ ਹੈ ਤੇ ਇਸੇ ਦਰਮਿਆਨ ਅਦਾਕਾਰ ਆਉਂਦਾ ਹੈ, ਉਹਨਾਂ ਦੇ ਨਾਲ ਬਹਿਸ ਬਸਈਆ ਹੁੰਦਾ ਹੈ ਤੇ ਰੌਲਾ ਇੰਨਾ ਵੱਧ ਜਾਂਦਾ ਹੈ ਕਿ ਅਦਾਕਾਰ ਦੇ ਵੱਲੋਂ ਵਾਈਪਰ ਦੇ ਨਾਲ ਉਸ ਸ਼ਖਸ ਦੀ ਗੱਡੀ ਦੀ ਭੰਨਤੋੜ ਕੀਤੀ ਗਈ ਹੈ। ਦੱਸਦੀ ਕਿ ਗੱਡੀ ਦੀ ਭੰਨਤੋੜ ਬਾਰੇ ਅਦਾਕਾਰ ਨੇ ਦੱਸਿਆ ਕਿ ਪਾਰਕਿੰਗ ਨੂੰ ਲੈ ਕੇ ਦੋਵਾਂ ਦਰਮਿਆਨ ਝਗੜਾ ਸੀ। ਝਗੜੇ ਦਾ ਕਾਰਨ ਇਹ ਸੀ ਕਿ ਪਾਰਕਿੰਗ ਦਾ ਇੱਕ ਸਪੋਟ ਖਾਲੀ ਸੀ, ਜਿੱਥੇ ਕੋਈ ਵੀ ਗੱਡੀ ਖੜ੍ਹੀ ਕਰ ਜਾਂਦਾ ਸੀ। ਜ਼ਿਆਦਾਤਰ ਉੱਥੇ ਮਨਪ੍ਰੀਤ ਨਾਂ ਦਾ ਵਿਅਕਤੀ ਗੱਡੀ ਖੜ੍ਹਾ ਕਰਦਾ ਸੀ ਤੇ ਇੱਕ ਦਿਨ ਜਦੋਂ ਉਸ ਥਾਂ ਤੇ ਉਹਨਾਂ ਦੀ ਪਤਨੀ ਦੇ ਵੱਲੋਂ ਗੱਡੀ ਖੜ੍ਹੀ ਕਰ ਦਿੱਤੀ ਗਈ ਤੇ ਇਸੇ ਗੱਲ ਨੂੰ ਲੈ ਕੇ ਉਸ ਸ਼ਖਸ ਦੇ ਵੱਲੋਂ ਉਹਨਾਂ ਦੀ ਪਤਨੀ ਦਾ ਰਸਤਾ ਬਲੌਕ ਕਰ ਦਿੱਤਾ ਜਾਂਦਾ ਹੈ ਤਾਂ ਜੋ ਉਹ ਗੱਡੀ ਨਾ ਕੱਢ ਸਕਣ, ਜਿਸ ਤੋਂ ਬਾਅਦ ਅਦਾਕਾਰ ਨੂੰ ਗੁੱਸਾ ਚੜ੍ਹ ਜਾਂਦਾ ਹੈ ਅਤੇ ਅਦਾਕਾਰ ਮੌਕੇ ਤੇ ਪਹੁੰਚਦਾ ਤੇ ਉੱਥੇ ਉਹਨਾਂ ਦੀ ਇਸ ਸ਼ਖਸ ਦੇ ਨਾਲ ਬਹਿਸ ਹੋ ਜਾਂਦੀ ਹੈ ਤੇ ਗੁੱਸੇ ਦੇ ਵਿੱਚ ਅਦਾਕਾਰ ਉਹਨਾਂ ਦੀ ਗੱਡੀ ਦੀ ਭੰਨਤੋੜ ਕਰ ਦਿੰਦੇ ਨੇ। ਤਾਂ Homeland ਸੁਸਾਇਟੀ ਦੀ ਇਹ ਪੂਰੀ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ Homeland ਦੇ ਵਿੱਚ ਅਦਾਕਾਰ ਉਹਨਾਂ ਦੀ ਪਤਨੀ ਰਹਿੰਦੀ ਸੀ ਤਾਂ ਇਸੇ ਦਰਮਿਆਨ ਉਹਨਾਂ ਦਾ ਆਪਣੇ ਗੁਆਂਢੀ ਦੇ ਨਾਲ ਗੱਡੀ ਦੀ ਪਾਰਕਿੰਗ ਨੂੰ ਲੈ ਕੇ ਰੌਲਾ ਹੋ ਜਾਂਦਾ ਹੈ। ਇਸ ਪੂਰੇ ਵਿਵਾਦ ਬਾਰੇ ਅਦਾਕਾਰ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ Kuljinder Singh Sidhu ਤੇ ਗੱਡੀ ਦੀ ਭੰਨਤੋੜ ਨੂੰ ਲੈ ਕੇ ਮੇਰੇ ਤੇ ਜਿਹੜੇ ਇਲਜ਼ਾਮ ਲੱਗ ਰਹੇ ਨੇ ਉਹਦੇ ਬਾਰੇ ਮੇਰਾ ਵਰਜਨ ਇਹ ਹੈ ਕਿ ਇਹ ਦਰਅਸਲ ਪਾਰਕਿੰਗ ਨੂੰ ਲੈ ਕੇ ਇੱਕ ਝਗੜਾ ਹੋਇਆ ਸੀਗਾ। ਸੋ ਝਗੜੇ ਦਾ ਕਾਰਨ ਇਹ ਸੀਗਾ ਕਿ ਪਾਰਕਿੰਗ ਦਾ ਇੱਕ ਸਪੌਟ ਖਾਲੀ ਸੀਗਾ, ਜਿਹੜੀ ਮੇਰੀ ਪਾਰਕਿੰਗ ਉਹਦੇ ਨਾਲ ਦਾ ਇੱਕ ਸਪੌਟ ਖਾਲੀ ਸੀ ਜਿੱਥੇ ਕੋਈ ਵੀ ਗੱਡੀ ਖੜ੍ਹੀ ਕਰ ਲੈਂਦਾ ਸੀਗਾ। ਸੋ ਮੋਸਟਲੀ ਉੱਥੇ ਮਨਪ੍ਰੀਤ ਨਾਮ ਦਾ ਜਿਹੜਾ ਟੈਨੈਂਟ ਇੱਥੇ Homeland 'ਚ ਰਹਿੰਦਾ, ਉਹ ਆਪਣੀ ਗੱਡੀ ਖੜ੍ਹੀ ਕਰਦਾ ਸੀ। ਇੱਕ ਦਿਨ ਗੱਡੀ ਉੱਥੇ ਮੇਰੀ ਵਾਈਫ ਨੇ ਖੜ੍ਹੀ ਕਰਤੀ ਤੇ ਇਹਨੇ ਆਪਣੀ ਗੱਡੀ ਪਿੱਛੇ ਲਾ ਕੇ ਮੇਰੀਆਂ ਦੋਨੋਂ ਗੱਡੀਆਂ ਦਾ ਰਾਹ ਬਲੌਕ ਕਰਤਾ ਕਿ ਆਪਣੀਆਂ ਗੱਡੀਆਂ ਕੱਢ ਨਾ ਸਕਣ। ਸੁਸਾਇਟੀ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੀ ਰਹੀ। ਓਵਰਨਾਈਟ ਵੀ ਇਹਦੀ ਗੱਡੀ ਉਹਦੇ ਪਿੱਛੇ ਖੜ੍ਹੀ ਰਹੀ, ਜਿਹਦੇ ਕਿ ਮੇਰੇ ਕੋਲ ਵੀਡੀਓ ਪ੍ਰੂਫ ਨੇ। ਅਗਲੇ ਦਿਨ ਵੀ ਇਹਨੇ ਗੱਡੀ ਜਦੋਂ ਨਹੀਂ ਹਟਾਈ ਤੇ ਮੇਰੀ ਵਾਈਫ ਗੱਡੀ ਕੱਢਣ ਦੇ ਲਈ ਜਦੋਂ ਥੱਲੇ ਗਈ ਤੇ ਇਹਨੇ ਉਹਦੇ ਨਾਲ ਬਦਤਮੀਜ਼ੀ ਨਾਲ ਗੱਲ ਕੀਤੀ। ਜਦ ਇਹ ਗੱਲ ਮੈਨੂੰ ਪਤਾ ਲੱਗੀ, ਮੈਂ ਥੱਲੇ ਪਹੁੰਚਿਆ ਤੇ ਬੰਦਾ ਮੈਨੂੰ ਦੇਖ ਕੇ ਤਾਂ ਭੱਜ ਗਿਆ ਤੇ ਉੱਥੇ ਬਾਅਦ ਜੋ ਕੁਝ ਹੋਇਆ ਉਹ ਤੁਸੀਂ ਦੇਖ ਹੀ ਲਿਆ। ਤੇ ਪਰ ਇਸ ਵੇਲੇ ਸਾਰਾ ਕੁਝ ਜਿਹੜਾ ਹੈ ਸਾਡੀ ਆਰ ਡਬਲਿਊ ਏ ਸੁਸਾਇਟੀ ਦੇ ਮੈਟਰ ਹੇਠ ਹੈ ਤੇ ਇਹਨੂੰ ਸੁਲਝਾਉਣ ਦੇ ਲਈ ਸੁਸਾਇਟੀ ਜਿਹੜੀ ਆ ਦੋਵਾਂ ਪਾਰਟੀਆਂ ਦੇ ਨਾਲ ਮੀਟਿੰਗ ਕਰ ਰਹੀ ਆ।